ਤੇ ਇਸ ਸਾਈਡ ਵੈਂਡਿੰਗ ਮਸ਼ੀਨ ਵੀ ਆ, ਸਭੀ ਕੁਝ ਮਿਲ ਜੂਗਾ ਖਾਣ ਪੀਣ ਨੂੰ। ਤੁਸੀਂ ਆ ਵੈਂਡਿੰਗ ਮਸ਼ੀਨ ਤੋਂ ਖਾਣਾ ਪੀਣਾ ਖਾ ਸਕਦੇ ਹੋ। ਬਾਕੀ ਤੇ ਕੁਝ ਇਸ ਤਰ੍ਹਾਂ ਦਾ ਐਂਟਰੀ ਗੇਟ ਆ, ਸਾਹਮਣੇ ਆ ਗਿਆ। ਟਿਕਟ ਕਾਊਂਟਰ ਨੇ ਤੇ ਵੇਟਿੰਗ ਏਰੀਆ ਦੇਖ ਸਕਦੇ ਹੋ ਤੁਸੀਂ। ਟਿਕਟ ਕਾਊਂਟਰ। ਤੇ ਅੱਜ ਆਪਾਂ ਤੁਹਾਨੂੰ ਇੱਥੋਂ ਦਾ ਰੇਲਵੇ ਸਟੇਸ਼ਨ ਦਿਖਾਵਾਂਗੇ lehragaga ਦਾ ਤੇ ਪੂਰੀ ਜਾਣਕਾਰੀ ਦੇਵਾਂਗੇ। ਅੱਜ ਆਪਾਂ ਤੁਹਾਨੂੰ ਸੰਗਰੂਰ ਜ਼ਿਲ੍ਹੇ ਦੀ ਇੱਕ ਤਹਿਸੀਲ ਦਾ ਰੇਲਵੇ ਸਟੇਸ਼ਨ ਦਿਖਾਵਾਂਗੇ, ਜੋ ਕਿ ਸੰਗਰੂਰ ਜ਼ਿਲ੍ਹੇ ਦੀ ਇੱਕ ਤਹਿਸੀਲ ਆ। ਜਿਵੇਂ ਸੰਗਰੂਰ ਜ਼ਿਲ੍ਹੇ 'ਚ ਛੇ ਤਹਿਸੀਲਾਂ ਪੈਂਦੀਆਂ ਨੇ, ਧੂਰੀ, ਦਿੜਬਾ, ਸੁਨਾਮ, lehragaga ਦਾ ਮੂਨਕ। ਸਕਦੇ ਹੋ ਇਹ ਰੇਲਵੇ ਸਟੇਸ਼ਨ ਦੀ ਬਿਲਡਿੰਗ। ਤੇ ਚੱਲਦੇ ਹਾਂ ਆਪਾਂ ਇਸ ਰੇਲਵੇ ਸਟੇਸ਼ਨ ਦਾ ਕਰਦੇ ਹਾਂ ਟੂਰ। ਤੇ ਇਹ ਟਰੇ ਟਰੈਕ ਬੇਸਿਕਲੀ ਧੂਰੀ ਤੇ ਜਾਖਲ ਹੈ ਜੀ ਤੇ ਸਾਈਡ ਤੇ ਆਂਦਾ।
ਇਸ ਵੀਡੀਓ 'ਚ ਤੁਹਾਨੂੰ ਪੂਰੀ ਜਾਣਕਾਰੀ ਦੇ ਰਿਹਾ lehragaga railway station ਦੀ, ਜੋ ਕਿ ਸੰਗਰੂਰ ਜ਼ਿਲ੍ਹੇ ਦੀ ਪੰਜਵੀਂ ਤਹਿਸੀਲ ਹੈ। ਜਿਵੇਂ ਕਿ ਸੰਗਰੂਰ ਜ਼ਿਲ੍ਹੇ 'ਚ ਛੇ ਤਹਿਸੀਲਾਂ ਨੇ ਅਤੇ lehragaga ਮੂਨਕ ਇਸੀ ਸਾਈਡ ਪੈਂਦੇ ਨੇ। ਅਤੇ ਅੱਜ ਆਪਾਂ ਤੁਹਾਨੂੰ ਇਸ ਬਲੌਗ 'ਚ ਦੱਸਾਂਗੇ ਇਸ ਰੇਲਵੇ ਸਟੇਸ਼ਨ ਤੋਂ ਕਿੰਨੀਆਂ ਟ੍ਰੇਨਾਂ ਅਪ ਡਾਊਨ ਹੁੰਦੀਆਂ ਨੇ ਸਵੇਰ ਅਤੇ ਸ਼ਾਮ ਹਰ ਰੋਜ਼। ਅਤੇ ਇਹ ਟਰੈਕ ਬਣਿਆ ਹੋਇਆ ਸਿੰਗਲ ਟਰੈਕ ਆ ਜਾਖਲ ਤੋਂ ਲੈ ਕੇ ਲੁਧਿਆਣਾ ਤੱਕ ਦਾ। ਜਾਖਲ ਦੀ ਦੂਰੀ ਇੱਥੋਂ ਸੋਲਾਂ ਕਿਲੋਮੀਟਰ ਅਤੇ ਲੁਧਿਆਣਾ ਇੱਥੋਂ ਪੈਂਦਾ ਲਗਭਗ ਨਾਈਨਟੀਨ ਫਾਈਵ। ਨੌ ਟ੍ਰੇਨਾਂ ਲਗਭਗ ਜਾਖਲ ਸਾਈਡ ਚੱਲਦੀਆਂ ਇੱਥੋਂ, ਜਿਨ੍ਹਾਂ ਦਾ ਟਾਈਮ ਕੁਝ ਇਸ ਤਰ੍ਹਾਂ: ਛੇ ਵੱਜ ਕੇ ਤੇਰ੍ਹਾਂ ਮਿੰਟ 'ਤੇ ਧੂਰੀ ਸਿਰਸਾ ਪੈਸੇਂਜਰ ਧੂਰੀ ਤੋਂ ਚੱਲਦੀ ਹੈ ਸਿਰਸਾ ਤੱਕ ਛੇ ਵੱਜ ਕੇ ਤੇਰ੍ਹਾਂ ਮਿੰਟ 'ਤੇ। ਲੁਧਿਆਣਾ ਭਿਵਾਨੀ ਪੈਸੇਂਜਰ ਸੱਤ ਵੱਜ ਕੇ ਪਚਵੰਜਾ ਮਿੰਟ 'ਤੇ ਲੁਧਿਆਣਾ ਤੋਂ ਚੱਲ ਕੇ ਭਿਵਾਨੀ ਜਾਂਦੀ ਹੈ। ਅਤੇ ਪੌਣੇ ਨੌ ਵਜੇ ਚੱਲਦੀ ਹੈ ਇੱਥੋਂ ਜੀਂਦ ਸਾਈਡ, ਜੀਂਦ ਦਿੱਲੀ। ਵੈਸੇ ਤੁਸੀਂ ਜਾਖਲ ਤੋਂ ਕਈ ਟ੍ਰੇਨਾਂ ਲੈ ਸਕਦੇ ਹੋ ਦਿੱਲੀ ਦੀਆਂ, ਪਰ ਇੱਥੋਂ ਇੱਕ ਟ੍ਰੇਨ ਹੀ ਮਿਲੂ ਤੁਹਾਨੂੰ ਦਿੱਲੀ ਦੀ, ਜਿਹੜੀ ਪੌਣੇ ਨੌ ਵਜੇ ਚੱਲਦੀ ਆ।
ਮਾਨਸਾ ਰੇਲਵੇ ਸਟੇਸ਼ਨ ਦੇ ਚਾਰ ਮਿੰਟ ਟ੍ਰੇਨ ਚੱਲਦੀ ਆ ਮਾਨਸਾ ਰੇਲਵੇ ਸਟੇਸ਼ਨ
ਅੰਡਾਮਨ, ਹਿਮਸਫਰ, ਇਹਨਾਂ ਵਿੱਚੋਂ ਕੋਈ ਮਿਲ ਜੂਗੀ ਤੁਹਾਨੂੰ। ਅਤੇ ਪੌਣੇ ਬਾਰਾਂ ਵਜੇ ਚੱਲਦੀ ਇੱਥੋਂ ਹਿਸਾਰ ਨੂੰ ਟ੍ਰੇਨ ਪੈਸੇਂਜਰ।
ਚਾਰ ਵੱਜ ਕੇ ਅੱਠ ਮਿੰਟ।
ਅਤੇ ਫਿਰ ਟਰਾਂ ਸ਼ਾਮ ਦਾ ਟਾਈਮ ਸ਼ੁਰੂ ਹੋ ਜਾਂਦਾ ਜਾਖਲ ਸਾਈਡ। ਪੰਜ ਵੱਜ ਕੇ ਸੱਤ ਮਿੰਟ 'ਤੇ ਚੱਲਦੀ ਹੈ ਚੁਰੂ। ਸੱਤ ਵੱਜ ਕੇ ਬਿਆਲੀ ਮਿੰਟ 'ਤੇ ਸਰਬੱਤ ਦਾ ਭਲਾ ਡੇਲੀ ਅਤੇ ਅੱਠ ਵੱਜ ਕੇ ਤੀਹ ਮਿੰਟ 'ਤੇ ਚੱਲਦੀ ਆ ਲੁਧਿਆਣਾ ਹਿਸਾਰ ਪੈਸੇਂਜਰ। ਅਤੇ ਨੌ ਵੱਜ ਕੇ ਚੱਲ ਨੌ ਮਿੰਟ 'ਤੇ ਚੱਲਦੀ ਹੈ ਜਾਖਲ ਲੁਧਿਆਣਾ ਸਪੈਸ਼ਲ। ਅਤੇ ਦਸ ਵੱਜ ਕੇ ਚਾਲੀ ਮਿੰਟ 'ਤੇ ਚੱਲਦੀ ਆ ਅਜਮੇਰ ਐਕਸਪ੍ਰੈਸ, ਜੋ ਕਿ ਅੰਮ੍ਰਿਤਸਰ ਤੋਂ ਚੱਲ ਕੇ ਚੱਲ ਆਉਂਦੀ ਹੈ, ਹਿਸਾਰ ਵੱਲ ਜਾਂਦੀ ਹੈ।
ਤੇ ਇਸ ਰੇਲਵੇ ਸਟੇਸ਼ਨ ਦੀ ਇਹ ਮੇਨ ਐਂਟਰੈਂਸ ਆ, ਸਾਈਨ ਬੋਰਡ ਬਲੂ ਕਲਰ 'ਚ ਰੇਲਵੇ ਸਟੇਸ਼ਨ ਦਾ ਸਾਈਨ ਬੋਰਡ। ਤੇ ਇੱਧਰ ਇਸ ਸਾਈਡ ਪਾਰਕਿੰਗ ਹੈ, ਇਸ ਸਾਈਡ ਹੈਗੀ ਆ ਪਾਰਕਿੰਗ। ਤੇ ਇਸ ਤੇ ਇਸ ਸਾਈਡ ਹੈਗਾ ਰੇਲਵੇ ਸਟੇਸ਼ਨ ਬਿਲਡਿੰਗ ਦਾ ਆਰਕੀਟੈਕਚਰ, ਰੇਲਵੇ ਸਟੇਸ਼ਨ ਦੀ ਬਿਲਡਿੰਗ ਦਾ ਆਰਕੀਟੈਕਚਰ। ਸਾਈਡ ਹੈਗੀ ਆ ਪਾਰਕਿੰਗ।
ਤੇ ਬਿਲਡਿੰਗ ਦਾ ਆਰਕੀਟੈਕਚਰ। lehragaga railway station ਦੀ ਪੁਰਾਣੀ ਬਿਲਡਿੰਗ ਹੈ ਇਹ। ਇਸ ਸਾਈਡ ਟਿਕਟ ਕਾਊਂਟਰ ਨੇ, ਟਿਕਟ ਵੈਂਡਿੰਗ ਮਸ਼ੀਨ ਲੱਗੀ ਹੋਈ ਹੈ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਵੈਂਡਿੰਗ ਮਸ਼ੀਨ ਆ। ਤੇ ਆਪਾਂ ਬੈਠੇ ਆ ਇਸ ਟਾਈਮ ਸ਼ੈੱਡ ਤੇ। ਸ਼ੈੱਡ ਬਣੇ ਹੋਏ ਨੇ ਪੂਰੇ ਪ੍ਰੋਪਰ, ਸੋਹਣੇ ਸੋਹਣੇ ਸ਼ੈੱਡ ਬਣੇ ਹੋਏ ਨੇ। lehragaga railway station ਦੀ ਪੁਰਾਣੀ ਬਿਲਡਿੰਗ ਹੈ ਇਹ। ਇਸ ਸਾਈਡ ਟਿਕਟ ਕਾਊਂਟਰ ਨੇ, ਟਿਕਟ ਨੇ। ਬਹੁਤ ਸੋਹਣੀ ਰੇਲਵੇ ਸਟੇਸ਼ਨ ਦੀ ਬਿਲਡਿੰਗ ਆ ਪੁਰਾਣੀ, ਉੱਨੀ ਸੌ ਅਠਾਨਵੇਂ ਦੇ ਕਰੀਬ। ਬਹੁਤ ਸੋਹਣੀ ਰੇਲਵੇ ਸਟੇਸ਼ਨ ਦੀ ਬਿਲਡਿੰਗ ਆ ਪੁਰਾਣੀ, ਉੱਨੀ ਸੌ ਅਠਾਨਵੇਂ ਦੇ ਕਰੀਬ, ਉੱਨੀ ਸੌ ਅਠਾਨਵੇਂ ਦੀ ਬਣੀ ਹੋਈ ਹੈ ਬਿਲਡਿੰਗ। ਉਸ ਸਾਈਡ ਟਿਕਟ ਕਾਊਂਟਰ ਨੇ ਤੇ ਵੇਟਿੰਗ ਏਰੀਆ ਦੇ ਹਿਸਾਬ ਦੇ ਤੁਸੀਂ, ਤੇ ਆਹ ਟਿਕਟ ਕਾਊਂਟਰ ਨੇ। ਗਾੜੀਆਂ ਜ਼ਿਆਦਾ ਅਪ ਡਾਊਨ ਹੁੰਦੀਆਂ ਨੇ ਇਸ ਰੇਲਵੇ ਸਟੇਸ਼ਨ ਤੋਂ, ਇਸ ਕਰਕੇ ਰੇਲਵੇ ਸਟੇਸ਼ਨ ਪਾਰਕਿੰਗ ਮੋਟਰਸਾਈਕਲ ਵਾਹੀਕਲ ਖੜਾ ਸਕਦੇ ਹੋ, ਦਸ ਵੀਹ ਰੁਪਏ ਲੈਂਦੇ ਨੇ। ਤੇ ਗੱਡੀਆਂ ਵੀ ਖੜਾ ਸਕਦੇ ਹੋ ਤੁਸੀਂ, ਗੱਡੀਆਂ ਵੀ ਖੜੀਆਂ ਨੇ ਜਿਵੇਂ ਕਿ। ਤੇ ਲਹਿਰੇ ਗੱਗੇ ਸ਼ਹਿਰ 'ਚ ਗੱਲ ਕਰੀਏ ਤਾਂ ਸਾਰੇ ਧਰਮਾਂ ਦੇ ਤੁਹਾਨੂੰ ਟੈਂਪਲ ਮਿਲ ਜਾਂਦੇ, ਹਿੰਦੂ ਧਰਮ ਦੇ, ਮੁਸਲਿਮ ਧਰਮ ਦੇ, ਗੁਰਦੁਆਰਾ ਸਿੱਖ ਧਰਮ ਦੇ ਟਾਈਪ ਦਾ ਸਭ ਪਹਿਲ ਦਿੱਤੀ ਜਾਂਦੀ ਹੈ ਸਭ ਨੂੰ। ਜਿਵੇਂ ਹਿੰਦੂ ਧਰਮ, ਹਿੰਦੂ ਧਰਮ ਦੇ ਤਿੰਨ ਟੈਂਪਲ ਨੇ ਇਸ ਸ਼ਹਿਰ 'ਚ ਮੇਨ, ਜੋ ਤਿੰਨ ਟੈਂਪਲ ਨੇ। ਬਸੰਤੀ ਮਾਤਾ ਮੰਦਿਰ, ਜਿਵੇਂ ਕਿ ਹਿੰਦੂ ਧਰਮ ਦਾ ਬਸੰਤੀ ਮਾਤਾ ਟੈਂਪਲ ਹੈ ਇਹ। ਹੂੰ ਤੇ ਇਸ ਸਾਈਡ ਵੀ ਹਿੰਦੂ ਧਰਮ ਦਾ ਟੈਂਪਲ ਆ, ਸ਼ਿਵ ਭੋਲੇ ਦਾ ਟੈਂਪਲ, ਦੁਰਗਾ ਮੰਦਿਰ।
ਅਤੇ ਹੁਣ ਆਪਾਂ ਗੱਲ ਕਰਦੇ ਹਾਂ ਧੂਰੀ ਸਾਈਡ ਵਾਲੀਆਂ ਟ੍ਰੇਨਾਂ ਦੀ, ਜਿਹੜੀਆਂ ਸਵੇਰੇ ਚੱਲਦੀਆਂ ਨੇ ਅਤੇ ਸ਼ਾਮ ਨੂੰ ਚੱਲਦੀਆਂ। ਟ੍ਰੇਨ ਚੱਲਦੀ ਹੈ ਇੱਕ ਵੱਜ ਕੇ ਚੁਤਾਲੀ ਮਿੰਟ 'ਤੇ ਹਿਸਾਰ ਅੰਮ੍ਰਿਤਸਰ। ਦੂਸਰੀ ਟ੍ਰੇਨ ਦਾ ਟਾਈਮ ਆ ਸਵੇਰੇ ਪੰਜ ਵੱਜ ਕੇ ਚਾਲੀ ਮਿੰਟ ਦਾ ਜਾਖਲ ਸਪੈਸ਼ਲ ਲੁਧਿਆਣਾ ਟ੍ਰੇਨ। ਸੱਤ ਵੱਜ ਕੇ ਨੌ ਮਿੰਟ 'ਤੇ ਹਿਸਾਰ ਤੋਂ ਚੱਲ ਕੇ ਲੁਧਿਆਣਾ ਸਪੈਸ਼ਲ ਟ੍ਰੇਨ। ਦਸ ਵੱਜ ਕੇ ਚੌਂਤੀ ਮਿੰਟ 'ਤੇ ਸਰਬੱਤ ਦਾ ਭਲਾ। ਗਿਆਰਾਂ ਵਜੇ ਸਵੇਰੇ ਚੂਰੂ ਤੋਂ ਚੱਲ ਕੇ ਲੁਧਿਆਣਾ ਨੂੰ। ਫਿਰ ਸ਼ਾਮ ਦਾ ਟਾਈਮ ਸ਼ੁਰੂ ਹੋ ਜਾਂਦਾ ਤਿੰਨ ਵੱਜ ਕੇ ਬਵੰਜਾ ਮਿੰਟ 'ਤੇ ਪਹਿਲੀ ਟ੍ਰੇਨ ਚੱਲਦੀ ਹੈ ਇਹ ਸਰਸਾ ਤੋਂ ਚੱਲ ਕੇ ਲੁਧਿਆਣਾ ਨੂੰ, ਪੰਜ ਵੱਜ ਕੇ ਸਤਵੰਜਾ ਪੀ ਐਮ ਅਤੇ ਅੱਠ ਵੱਜ ਕੇ ਛੱਤੀ ਮਿੰਟ 'ਤੇ ਭਿਵਾਨੀ ਧੂਰੀ ਤੱਕ ਟਰਮੀਨੇਟ ਹੋ ਜਾਂਦੀ, ਸਮਾਪਤੀ ਕਰਦੀ ਹੈ ਇਹ ਟ੍ਰੇਨ ਧੂਰੀ ਤੱਕ।
ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਤੇ ਅੱਗੇ ਬਿਲਡਿੰਗ ਆ ਤੇ ਬਹੁਤ ਸੋਹਣੇ ਸੋਹਣੇ ਸ਼ੈੱਡ ਵੀ ਬਣੇ ਹੋਏ ਨੇ ਤੇ ਉੱਤੋਂ ਫੁੱਟ ਓਵਰ ਬ੍ਰਿਜ ਆ, ਤੁਸੀਂ ਦੇਖ ਸਕਦੇ ਹੋ। ਤੇ ਦੇਖੋ ਬੈਂਚ ਲੱਗੇ ਹੋਏ ਨੇ, ਪ੍ਰੋਪਰ ਰੰਗ ਕੀਤਾ ਸ਼ਹਿਰ ਤੋਂ। ਤੇ ਆਹ ਫੁੱਟ ਓਵਰ ਬ੍ਰਿਜ ਤੁਸੀਂ ਕ੍ਰਾਸ ਕਰ ਸਕਦੇ ਹੋ। ਤੇ ਆਹ ਦੇਖੋ ਰੇਲਵੇ ਸਟੇਸ਼ਨ, ਬਹੁਤ ਸੋਹਣਾ ਰੇਲਵੇ ਸਟੇਸ਼ਨ ਆ, ਛੋਟਾ ਜਿਹਾ ਰੇਲਵੇ ਸਟੇਸ਼ਨ ਆ। ਇਸ ਰੇਲਵੇ ਸਟੇਸ਼ਨ ਦੇ ਦੋ ਪਲੇਟਫਾਰਮ ਨੇ, ਪਰ ਹਜ਼ਾਰਾਂ ਵਿਅਕਤੀ ਇਸ ਰੇਲਵੇ ਸਟੇਸ਼ਨ ਤੋਂ ਯਾਤਰਾ ਕਰਦੇ ਨੇ। ਤੇ ਆਹ ਬਣੇ ਹੋਏ ਨੇ ਇਸ ਤਰ੍ਹਾਂ ਦੇ ਸ਼ੈੱਡ ਬਹੁਤ। ਤੇ ਆਹ ਦੇਖ ਸਕਦੇ ਹੋ ਸ਼ੈੱਡ ਬਣੇ ਹੋਏ ਨੇ। ਤੇ ਹਾਲੇ ਪੈਸੇਂਜਰ ਨੇ ਹੈ ਨਹੀਂ ਜ਼ਿਆਦੇ, ਟ੍ਰੇਨ ਦਾ ਟਾਈਮ ਪਿਆ ਹਾਲੇ ਘੰਟਾ।
ਇੱਧਰ ਪੀਣਾ ਪਾਣੀ ਆ, ਤੁਸੀਂ ਪਾਣੀ ਪੀ ਸਕਦੇ ਹੋ। ਤੇ ਉਧਰ ਬਿਲਡਿੰਗ ਆ ਰੇਲਵੇ ਦੀ ਪੁਰਾਣੀ, ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੋਈ। ਸ਼ੈੱਡ ਬਣੇ ਹੋਏ ਨੇ ਕ ਪ੍ਰੋਪਰ ਬੈਠਣ ਵਾਸਤੇ। ਤੇ ਤੇ ਇਸ ਸਾਈਡ ਪੀਣਾ ਪਾਣੀ ਆ ਤੇ ਉਸ ਸਾਈਡ ਬਿਲਡਿੰਗ ਆ ਪੁਰਾਣੀ ਤੇ ਫੂਡ ਸਟਾਲਾਂ ਮਿਲ। ਤੇ ਇੱਥੇ ਵੈਂਡਰ, ਤੁਸੀਂ ਖਾਣਾ ਪੀਣਾ ਖਾ ਸਕਦੇ ਹੋ ਵੈਂਡਰ। ਤੇ ਪ੍ਰਾਈਸ ਦੱਸਿਆ ਹੋਇਆ ਸਾਰੇ ਚੀਜ਼ਾਂ ਦਾ। ਵੈਂਡਰ ਇਸ ਸਾਈਡ ਵੈਂਡਰ ਆ। ਤੇ ਆਹ ਹੈਗੀ ਪੁਰਾਣੀ ਰੇਲਵੇ ਸਟੇਸ਼ਨ ਦੀ ਬਿਲਡਿੰਗ ਅੰਗਰੇਜ਼ਾਂ ਦੇ ਟਾਈਮ ਦੀ, ਪਲੇਸਰ ਇੰਡੀਆ। ਆਹ ਬਿਲਡਿੰਗ ਆ ਰੇਲਵੇ ਸਟੇਸ਼ਨ ਦੀ। ਤੇ ਇਸ ਸਾਈਡ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਟਰੈਕ ਤੇ ਫੁੱਟ ਓਵਰ ਬ੍ਰਿਜ। ਤੇ ਪ੍ਰੋਪਰ ਦੂਰ ਤੱਕ ਲੱਗੇ ਹੋਏ ਨੇ ਬੈਂਚ ਤੇ ਇਸ ਸਾਈਡ ਵੀ ਬੈਂਚ ਲੱਗੇ ਹੋਏ ਨੇ। ਸਾਈਡ ਠੰਡਾ ਚਿਲਡ ਪਾਣੀ ਤੇ ਇਸ ਰੇਲਵੇ ਸਟੇਸ਼ਨ ਦੇ ਅੰਦਰ ਠੰਡਾ ਪਾਣੀ ਮਿਲ ਜੂ ਤੁਹਾਨੂੰ ਪੀਣ ਵਾਸਤੇ। ਤੇ ਇਸ ਸਾਈਡ ਟਰੈਕ ਪਲੇਟਫਾਰਮ ਬੈਠਣ ਵਾਸਤੇ ਵਿਵਸਥਾ ਨੇ, ਹਰਿਆਲੀ ਹੈ ਪੂਰੀ, ਪੌਦੇ ਪੌਦੇ ਲੱਗੇ ਹੋਏ ਨੇ, ਪੇੜ ਪੌਦੇ। ਤੇ ਜਿਵੇਂ ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਵੈਂਡਿੰਗ ਮਸ਼ੀਨ। ਤੇ ਇਸ ਸਾਈਡ ਵੈਂਡਿੰਗ ਮਸ਼ੀਨ ਵੀ ਹੈ, ਤੁਸੀਂ ਖਾਣਾ ਪੀਣਾ ਖਾ ਸਕਦੇ ਹੋ। ਪੰਜ ਰੁਪਏ ਤੋਂ ਲੈ ਕੇ ਸਭੀ ਚੀਜ਼ਾਂ ਮਿਲ ਜਾਂਦੀਆਂ ਨੇ, ਤੁਸੀਂ ਖਾ ਸਕਦੇ ਹੋ। ਤੇ ਸਭੀ ਰੇਟ ਦੱਸਿਆ ਹੋਇਆ ਬਾਕੀ ਚੀਜ਼ਾਂ ਦਾ। ਤੇ ਇੱਧਰ ਬੈਂਚ ਲੱਗੇ ਹੋਏ ਨੇ, ਪ੍ਰੋਪਰ ਹੋਏ ਨੇ ਬੈਂਚ ਰੇਲਵੇ ਸਟੇਸ਼ਨ ਦੇ ਅੰਦਰ। ਸਫਾਈ ਹੈ ਪੂਰੀ ਰੇਲਵੇ ਸਟੇਸ਼ਨ ਦੇ ਅੰਦਰ। ਇਸ ਸਾਈਡ ਹੈ ਵੈਂਡਿੰਗ ਮਸ਼ੀਨ, ਇਸ ਤੋਂ ਸਭੀ ਕੁਝ ਮਿਲ ਜੂਗਾ ਖਾਣ ਪੀਣ ਨੂੰ। ਤੁਸੀਂ ਆ ਵੈਂਡਿੰਗ ਮਸ਼ੀਨ ਤੋਂ ਖਾਣਾ ਪੀਣਾ ਖਾ ਸਕਦੇ ਹੋ। ਬਾਕੀ ਪ੍ਰਾਈਜ਼ ਦੱਸਿਆ ਹੋਇਆ, ਸਭੀ ਜਿਹੜੀ ਚੀਜ਼ਾਂ ਮਿਲਦੀਆਂ ਨੇ, ਤੁਸੀਂ ਖਾਣਾ ਪੀਣਾ ਖਾ ਸਕਦੇ ਹੋ। ਤੇ ਇਹ ਲੱਗੇ ਹੋਏ ਨੇ ਬੈਂਚ ਬਹੁਤ। ਇਹ ਸਰਬੱਤ ਦਾ ਭਲਾ ਟ੍ਰੇਨ ਆ ਗਈ ਇਹ 'ਚ, ਲੋਨੀਆ ਖਾਸ ਨਿਊ ਦਿੱਲੀ। ਚੱਕ। ਤੇ ਹਾਂਜੀ, ਫਾਈਨਲੀ ਪਹੁੰਚ ਗਏ ਆਪਾਂ lehragaga ਤੇ ਟਾਈਮ ਹੋ ਗਿਆ ਬਾਰਾਂ ਵੱਜ ਕੇ ਬੱਤੀ ਮਿੰਟ ਦਾ, ਬਾਰਾਂ ਵੱਜ ਕੇ ਬੱਤੀ ਮਿੰਟ ਹੋ ਗਏ ਨੇ ਤੇ ਪਹੁੰਚ ਗਏ ਆਪਾਂ lehragaga। ਤੇ ਅੱਧਾ ਘੰਟਾ ਦੀ ਦੇਰੀ ਤੋਂ ਪਹੁੰਚੀ ਹੈ ਟ੍ਰੇਨ। ਤੇ ਚੱਲਦੇ ਹਾਂ ਹੁਣ ਆਪਾਂ ਬਾਹਰ ਰੇਲ ਤੇ ਅੰਦਰੋਂ ਆਏ। ਤੇ ਆਹ ਰੇਲਵੇ ਸਟੇਸ਼ਨ ਦੇ ਟਿਕਟ ਕਾਊਂਟਰ ਨੇ ਇਸ ਰੇਲਵੇ ਸਟੇਸ਼ਨ ਦੇ, ਤੇ ਉਸ ਸਾਈਡ ਪਾਰਕਿੰਗ ਆ। ਇਸ ਤੇ ਆਹ ਬਿਲਡਿੰਗ ਮੇਨ ਇਸ ਰੇਲਵੇ ਸਟੇਸ਼ਨ ਦੀ ਫਰੰਟ ਸਾਈਡ।